ਤਲਵਾਰਾਂ ਦੀਆਂ ਧਾਰਾਂ ਤੇ ਨੱਚਣ ਵਾਲੇ ਛਤਰੀ ਮੁੱਠੀ ਭਰ ਮੁਗਲਾਂ ਅੱਗੇ ਨਹੀਂ ਟਿਕ ਸਕੇ। ਫਿਲਮਾਂ ਫੁਲਮਾਂ ਬਣਾ ਕੇ ਜਿੰਨਾ ਮਰਜ਼ੀ ਝੂਠ ਫਰੇਬ ਬੋਲੀਵੁੱਡ ਵਾਲੇ ਬੋਲ ਲੈਣ, ਜਿੰਨਾ ਚਿਰ ਮੁਗਲੀਆ ਸਲਤਨਤ ਦਿੱਲੀ ਤੇ ਕਾਬਜ ਰਹੀ ਹੈ, ਡਾਂਗ ਰੀਝ ਨਾ ਫੇਰੀ ਉਹਨੇ ਹਿੰਦੁਸਤਾਨੀਆਂ ਨੂੰ। ਕਿਸੇ ਦਾ ਜ਼ੋਰ ਨਹੀਂ ਚੱਲਿਆ ਉੱਥੇ। ਹਿਸਟਰੀ ਆਫ ਇੰਡੀਆ ਪੜ੍ਹ ਲਓ, ਇੰਡੀਅਨ ਸਬ ਕੰਟੀਨੈਂਟ ਤੋਂ ਬਾਹਰਲੇ ਵਿਦਵਾਨਾਂ ਨੂੰ ਪੜ੍ਹ ਲਓ, ਬਹੁਤ ਜ਼ਿਆਦਾ ਜ਼ੁਲਮ ਭਾਰਤ ਦੇ ਉੱਤੇ ਮੁਗਲਾਂ ਨੇ ਢਾਉਣਾ ਕੀਤਾ ਹੈ। ਤਾਂ ਹੀ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ, ਪ੍ਰਮਾਤਮਾ ਤੁਹਾਨੂੰ ਦਰਦ ਕਿਉਂ ਨਹੀਂ ਮਹਿਸੂਸ ਹੋਇਆ, ਇੰਨੀ ਮਾਰ ਮੱਚੀ ਹੈ। ਰਾਜ ਸੰਤੋਖ ਸਿੰਘ ਲਿਖਦੇ ਨੇ, ਕਿਰਪਾ ਰਾਮਦੱਤ ਦਾ ਤਰਲਾ ਸੀ, ਤੁਸੀਂ ਹਿੰਦੂ ਧਰਮ ਨੂੰ ਰੱਖੋ। ਮਹਾਰਾਜ ਨੇ ਹਾਮੀ ਭਰੀ, ਔਰੰਗਜ਼ੇਬ ਨੂੰ ਕਹਿ ਦਿਓ ਮਜਲਸ ਵਿੱਚ ਕੁਰਾਨ ਦੀ ਕਸਮ ਉਠਾ ਲਵੇ, ਸਾਡਾ ਮੁਰਸ਼ਿਦ ਗੁਰੂ ਤੇਗ ਬਹਾਦਰ ਹੈ, ਜੇ ਸਿਰ ਝੁਕਾ ਕੇ ਇਸਲਾਮ ਚ ਆਵੇ ਤੇ ਸਾਰੇ ਹੀ ਹਿੰਦੂ ਪਿੱਛੇ ਆਉਣਗੇ, ਤੇ ਜੇ ਸਿਰ ਦੇ ਦਿੱਤਾ, ਸਿਰੜ ਨਾ ਛੱਡਿਆ ਤੇ ਤੂੰ ਜ਼ਬਰਨ ਹਿੰਦੂਆਂ ਦਾ ਧਰਮ ਨਹੀਂ ਬਦਲੇਗਾ। ਹੰਕਾਰੀ ਬੰਦਾ ਹੈ ਔਰੰਗਜ਼ੇਬ, ਵਾਅਦਾ ਕਰ ਲਿਆ। ਸੋਚਦਾ ਸੀ ਜਿਹੜਾ ਹਿੰਦੁਸਤਾਨ ਮੇਰੇ ਅੱਗੇ ਨਹੀਂ ਅੜ ਸਕਿਆ, ਉੱਥੋਂ ਦਾ ਫਕੀਰ ਕੀ ਅੜੇਗਾ। ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਸਿਰ ਦੇ ਦਿੱਤਾ, ਸਿਰੜ ਨਹੀਂ ਛੱਡਿਆ। ਤੋ ਇਦਾਂ ਹਿੰਦੂ ਧਰਮ ਦੀ ਰੱਖਿਆ ਹੋਈ। ਕਲਗੀਧਰ ਪਾਤਸ਼ਾਹ ਨੇ ਲਿਖਿਆ ਬਚਿੱਤਰ ਨਾਟਕ ਵਿੱਚ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ। ਤੋ ਇਦਾਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨ ਹੋਏ। ਭਾਈ ਜੈਤਾ ਜੀ ਦਿੱਲੀ ਤੋਂ ਸੀਸ ਲੈ ਕੇ ਕੀਰਤਪੁਰ ਸਾਹਿਬ ਆਏ। ਆਨੰਦਾਂ ਦੀ ਪੁਰੀ ਸੰਸਕਾਰ ਕੀਤਾ ਗਿਆ ਸੀਸ ਦਾ। ਭਾਈ ਜੈਤੇ ਨੂੰ ਰੰਗਰੇਟਾ ਗੁਰੂ ਕਾ ਬੇਟਾ ਖਿਤਾਬ ਮਿਲਿਆ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤਲਵਾਰ ਉਠਾ ਕੇ ਐਲਾਨ ਕਰਦੇ ਨੇ, ਐ ਔਰੰਗਜ਼ੇਬ, ਤੂੰ ਪ੍ਰੇਮ ਦੀ ਭਾਸ਼ਾ ਨਹੀਂ ਸਮਝਿਆ, ਤੇ ਜਿੱਥੇ ਪ੍ਰੇਮ ਦੀ ਭਾਸ਼ਾ ਸਮਝ ਨਾ ਆਵੇ ਉੱਥੇ ਤਲਵਾਰ ਦੀ ਭਾਸ਼ਾ ਸਮਝਾਉਣੀ ਪੈਂਦੀ ਹੈ। ਇੱਕੇ ਡਾਲੀ ਤੇ ਫੁੱਲ ਹੁੰਦਾ ਹੈ ਗੁਲਾਬ ਦਾ ਤੇ ਉੱਥੇ ਹੀ ਕੰਡੇ ਹੁੰਦੇ ਨੇ।